ਬੱਬੂ ਦੀ ਉਦੋਂ ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤਾਂ ਉਦੋਂ ਦੀ ਉਹ ਉਹ Hashar ਮੂਵੀ ਉਦੋਂ ਸ਼ੂਟ ਹੋਈ। ਇੱਕ ਲੜਾਈ ਹੁੰਦੀ ਆ ਪੋਸਟਰ ਫਟਣ ਵਾਸਤੇ, ਉਹ ਵੀ ਸਾਡੀ ਹੋਈ। ਤੇ ਜੇ ਇੱਥੇ ਇੱਕ ਸਵੇਰੇ ਪ੍ਰਭਾਤ ਫੇਰੀ ਦਾ ਸੀਨ ਸੀ, ਉਹ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਬਾਅਦ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈ ਸੀ ਯੂਨੀਵਰਸਿਟੀ ਦੇ ਵਿੱਚ। ਸਰਤਾਜ ਬਾਈ ਹੋਰੀ ਅਸੀਂ ਦੁਪਹਿਰੇ ਚਾਹ ਇੱਥੇ ਹੀ ਪੀਂਦੇ ਇਕੱਠੇ।
ਬੱਬੂ ਮਾਨ ਸਰਤਾਜ, ਤੁਹਾਡੇ ਫਰੈਂਡ ਬੱਬੂ ਮਾਨ।
ਹਾਂ ਬਾਈ ਬੱਬੂ ਦੀ ਉਦੋਂ ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤਾਂ ਉਦੋਂ ਦੀ ਉਹ ਉਹ Hashar ਮੂਵੀ ਉਦੋਂ ਸ਼ੂਟ ਹੋਈ, ਤੇ ਜਿਹੜੇ ਉਹਦੇ ਚ ਸੀਨ ਨੇ ਸਾਰੇ ਉਹ ਤਕਰੀਬਨ ਉਸ ਸਮੇਂ ਦੇ ਅਕੋਰਡਿੰਗ ਹੀ ਸਾਰਾ, ਜਿਹੜੇ ਜੇ ਤੁਸੀਂ ਉਹ ਚ ਸੀਨ ਦੇਖੋਗੇ, ਇੱਕ ਲੜਾਈ ਹੁੰਦੀ ਆ ਪੋਸਟਰ ਫਟਣ ਵਾਸਤੇ, ਉਹ ਵੀ ਸਾਡੀ ਹੋਈ। ਤੇ ਜੇ ਇੱਥੇ ਇੱਕ ਸਵੇਰੇ ਪ੍ਰਭਾਤ ਫੇਰੀ ਦਾ ਸੀਨ ਸੀ, ਉਹ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਬਾਅਦ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈ ਸੀ ਯੂਨੀਵਰਸਿਟੀ ਦੇ ਵਿੱਚ। ਸੋ ਸਾਰੀਆਂ ਉਹੀ ਯਾਦਾਂ ਨੇ। ਤੇ ਬੰਦਾ ਬੁੜਾ ਹੋਈ ਜਾਂਦਾ, ਯੂਨੀਵਰਸਿਟੀ ਜਵਾਨ ਦੀ ਜਵਾਨ ਉੱਥੇ ਦੀ ਉੱਥੇ ਹੈ, ਜਿਵੇਂ ਤੁਸੀਂ ਨੇ ਮੈਨੂੰ ਪਹਿਲਾਂ ਪ੍ਰਸ਼ਨ ਪੁੱਛਿਆ ਸੀ। ਤੇ ਇਸੇ ਤਰੀਕੇ ਨਾਲ ਲੱਖਾਂ ਗੋਲਡੀ ਆਏ, ਲੱਖਾਂ ਗੋਲਡੀ ਚਲੇ ਗਏ, ਤੇ ਨਵੇਂ ਲੱਖਾਂ ਗੋਲਡੀ ਆਉਣਗੇ ਤੇ ਇੱਥੋਂ ਆਪਦਾ ਕਰੀਅਰ ਬਣਾਉਣ ਦੀ ਸ਼ੁਰੂਆਤ ਕਰਨਗੇ। ਤੇ ਮੈਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਪੂਰਾ ਫੋਕਸ ਜਿਹੜਾ ਉਹ ਜੋ ਤੁਸੀਂ ਇੱਥੋਂ ਨੀਂਹ ਰੱਖ ਦੋਗੇ, ਉਹੀ ਸਾਰੀ ਉਮਰ ਤੁਹਾਡੇ ਜ਼ਿਹਨ 'ਚ ਵਸ ਜਾਊਗਾ।
ਇੱਕ ਆਖਰੀ ਨਾਰਾ ਤੁਸੀਂ ਲਗਾ ਲਓ, ਜਿਹੜਾ ਪੁਰਾਣੇ ਸਮੇਂ ਜੋਸ਼ ਹੁੰਦਾ ਸੀ, ਪਿੱਛੇ ਸਟੂਡੈਂਟ ਪੂਰਾ ਲਾਉਂਦੇ ਸੀ।
ਭਾਈ ਸ਼ੇਰ ਨਾਲ ਹੀ ਆਉਣ ਦੋ।
SOPU ਪਾਰਟੀ ਜਿੰਦਾਬਾਦ, SOPU ਪਾਰਟੀ ਜਿੰਦਾਬਾਦ। Thank you.
ਕਿਆ ਬਾਤ ਹੈ ਜੋਸ਼।
Babbu ਦੀ ਉਦੋਂ ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤਾਂ ਉਦੋਂ ਦੀ ਉਹ ਉਹ Hashar ਮੂਵੀ ਉਦੋਂ ਸ਼ੂਟ ਹੋਈ। ਇੱਕ ਲੜਾਈ ਹੁੰਦੀ ਆ ਪੋਸਟਰ ਫਟਣ ਵਾਸਤੇ, ਉਹ ਵੀ ਸਾਡੀ ਹੋਈ। ਤੇ ਜੇ ਇੱਥੇ ਇੱਕ ਸਵੇਰੇ ਪ੍ਰਭਾਤ ਫੇਰੀ ਦਾ ਸੀਨ ਸੀ, ਉਹ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਬਾਅਦ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈ ਸੀ ਯੂਨੀਵਰਸਿਟੀ ਦੇ ਵਿੱਚ। ਸਰਤਾਜ ਬਾਈ ਹੋਰੀ ਅਸੀਂ ਦੁਪਹਿਰੇ ਚਾਹ ਇੱਥੇ ਹੀ ਪੀਂਦੇ ਇਕੱਠੇ।
ਬੱਬੂ ਮਾਨ ਸਰਤਾਜ, ਤੁਹਾਡੇ ਫਰੈਂਡ ਬੱਬੂ ਮਾਨ।
ਹਾਂ ਬਾਈ ਬੱਬੂ ਦੀ ਉਦੋਂ ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤਾਂ ਉਦੋਂ ਦੀ ਉਹ ਉਹ Hashar ਮੂਵੀ ਉਦੋਂ ਸ਼ੂਟ ਹੋਈ, ਤੇ ਜਿਹੜੇ ਉਹਦੇ ਚ ਸੀਨ ਨੇ ਸਾਰੇ ਉਹ ਤਕਰੀਬਨ ਉਸ ਸਮੇਂ ਦੇ ਅਕੋਰਡਿੰਗ ਹੀ ਸਾਰਾ, ਜਿਹੜੇ ਜੇ ਤੁਸੀਂ ਉਹ ਚ ਸੀਨ ਦੇਖੋਗੇ, ਇੱਕ ਲੜਾਈ ਹੁੰਦੀ ਆ ਪੋਸਟਰ ਫਟਣ ਵਾਸਤੇ, ਉਹ ਵੀ ਸਾਡੀ ਹੋਈ। ਤੇ ਜੇ ਇੱਥੇ ਇੱਕ ਸਵੇਰੇ ਪ੍ਰਭਾਤ ਫੇਰੀ ਦਾ ਸੀਨ ਸੀ, ਉਹ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਬਾਅਦ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈ ਸੀ ਯੂਨੀਵਰਸਿਟੀ ਦੇ ਵਿੱਚ। ਸੋ ਸਾਰੀਆਂ ਉਹੀ ਯਾਦਾਂ ਨੇ। ਤੇ ਬੰਦਾ ਬੁੜਾ ਹੋਈ ਜਾਂਦਾ, ਯੂਨੀਵਰਸਿਟੀ ਜਵਾਨ ਦੀ ਜਵਾਨ ਉੱਥੇ ਦੀ ਉੱਥੇ ਹੈ, ਜਿਵੇਂ ਤੁਸੀਂ ਨੇ ਮੈਨੂੰ ਪਹਿਲਾਂ ਪ੍ਰਸ਼ਨ ਪੁੱਛਿਆ ਸੀ। ਤੇ ਇਸੇ ਤਰੀਕੇ ਨਾਲ ਲੱਖਾਂ ਗੋਲਡੀ ਆਏ, ਲੱਖਾਂ ਗੋਲਡੀ ਚਲੇ ਗਏ, ਤੇ ਨਵੇਂ ਲੱਖਾਂ ਗੋਲਡੀ ਆਉਣਗੇ ਤੇ ਇੱਥੋਂ ਆਪਦਾ ਕਰੀਅਰ ਬਣਾਉਣ ਦੀ ਸ਼ੁਰੂਆਤ ਕਰਨਗੇ। ਤੇ ਮੈਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਪੂਰਾ ਫੋਕਸ ਜਿਹੜਾ ਉਹ ਜੋ ਤੁਸੀਂ ਇੱਥੋਂ ਨੀਂਹ ਰੱਖ ਦੋਗੇ, ਉਹੀ ਸਾਰੀ ਉਮਰ ਤੁਹਾਡੇ ਜ਼ਿਹਨ 'ਚ ਵਸ ਜਾਊਗਾ।
ਇੱਕ ਆਖਰੀ ਨਾਰਾ ਤੁਸੀਂ ਲਗਾ ਲਓ, ਜਿਹੜਾ ਪੁਰਾਣੇ ਸਮੇਂ ਜੋਸ਼ ਹੁੰਦਾ ਸੀ, ਪਿੱਛੇ ਸਟੂਡੈਂਟ ਪੂਰਾ ਲਾਉਂਦੇ ਸੀ।
ਭਾਈ ਸ਼ੇਰ ਨਾਲ ਹੀ ਆਉਣ ਦੋ।
SOPU ਪਾਰਟੀ ਜਿੰਦਾਬਾਦ, SOPU ਪਾਰਟੀ ਜਿੰਦਾਬਾਦ। Thank you.
ਕਿਆ ਬਾਤ ਹੈ ਜੋਸ਼।
Babbu ਦੀ ਉਦੋਂ ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤਾਂ ਉਦੋਂ ਦੀ ਉਹ ਉਹ Hashar ਮੂਵੀ ਉਦੋਂ ਸ਼ੂਟ ਹੋਈ।
ਇੱਕ ਲੜਾਈ ਹੁੰਦੀ ਆ ਪੋਸਟਰ ਫਟਣ ਵਾਸਤੇ, ਉਹ ਵੀ ਸਾਡੀ ਹੋਈ। ਤੇ ਜੇ ਇੱਥੇ ਇੱਕ ਸਵੇਰੇ ਪ੍ਰਭਾਤ ਫੇਰੀ ਦਾ ਸੀਨ ਸੀ, ਉਹ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਬਾਅਦ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈ ਸੀ ਯੂਨੀਵਰਸਿਟੀ ਦੇ। ਸਰਤਾਜ ਬਾਈ ਹੋਰੀ ਅਸੀਂ ਦੁਪਹਿਰੇ ਚਾਹ ਇੱਥੇ ਹੀ ਪੀਂਦੇ ਇਕੱਠੇ।
ਬੱਬੂ ਮਾਨ ਸਰਤਾਜ, ਤੁਹਾਡੇ ਫਰੈਂਡ ਬੱਬੂ ਮਾਨ।
ਹਾਂ, ਬਾਈ ਬੱਬੂ ਦੀ ਉਦੋਂ ਜਦੋਂ ਮੈਂ ਪ੍ਰੈਜ਼ੀਡੈਂਟ ਸੀਗਾ ਤਾਂ ਉਦੋਂ ਦੀ ਉਹ ਉਹ Hashar ਮੂਵੀ ਉਦੋਂ ਸ਼ੂਟ ਹੋਈ, ਤੇ ਜਿਹੜੇ ਉਹਦੇ ਚ ਸੀਨ ਨੇ ਸਾਰੇ ਉਹ ਤਕਰੀਬਨ ਉਸ ਸਮੇਂ ਦੇ ਅਕੋਰਡਿੰਗ ਹੀ ਸਾਰਾ, ਜਿਹੜੇ ਜੇ ਤੁਸੀਂ ਉਹ ਚ ਸੀਨ ਦੇਖੋਗੇ, ਇੱਕ ਲੜਾਈ ਹੁੰਦੀ ਆ ਪੋਸਟਰ ਫਟਣ ਵਾਸਤੇ, ਉਹ ਵੀ ਸਾਡੀ ਹੋਈ। ਤੇ ਜੇ ਇੱਥੇ ਇੱਕ ਸਵੇਰੇ ਪ੍ਰਭਾਤ ਫੇਰੀ ਦਾ ਸੀਨ ਸੀ, ਉਹ ਵੀ ਅਸੀਂ ਇੱਥੇ ਬੜੇ ਲੰਬੇ ਸਮੇਂ ਬਾਅਦ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈ ਸੀ ਯੂਨੀਵਰਸਿਟੀ ਦੇ ਵਿੱਚ। ਸੋ ਸਾਰੀਆਂ ਉਹੀ ਯਾਦਾਂ ਨੇ। ਤੇ ਬੰਦਾ ਬੁੜਾ ਹੋਈ ਜਾਂਦਾ, ਯੂਨੀਵਰਸਿਟੀ ਜਵਾਨ ਦੀ ਜਵਾਨ ਉੱਥੇ ਦੀ ਉੱਥੇ ਹੈ, ਜਿਵੇਂ ਤੁਸੀਂ ਨੇ ਮੈਨੂੰ ਪਹਿਲਾਂ ਪ੍ਰਸ਼ਨ ਪੁੱਛਿਆ ਸੀ। ਤੇ ਇਸੇ ਤਰੀਕੇ ਨਾਲ ਲੱਖਾਂ ਗੋਲਡੀ ਆਏ, ਲੱਖਾਂ ਗੋਲਡੀ ਚਲੇ ਗਏ, ਤੇ ਨਵੇਂ ਲੱਖਾਂ ਗੋਲਡੀ ਆਉਣਗੇ ਤੇ ਇੱਥੋਂ ਆਪਦਾ ਕਰੀਅਰ ਬਣਾਉਣ ਦੀ ਸ਼ੁਰੂਆਤ ਕਰਨਗੇ। ਤੇ ਮੈਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਪੂਰਾ ਫੋਕਸ ਜਿਹੜਾ ਉਹ ਜੋ ਤੁਸੀਂ ਇੱਥੋਂ ਨੀਂਹ ਰੱਖ ਦੋਗੇ, ਉਹੀ ਸਾਰੀ ਉਮਰ ਤੁਹਾਡੇ ਜ਼ਿਹਨ 'ਚ ਵਸ ਜਾਊਗਾ।
ਇੱਕ ਆਖਰੀ ਨਾਰਾ ਤੁਸੀਂ ਲਗਾ ਲਓ, ਜਿਹੜਾ ਪੁਰਾਣੇ ਸਮੇਂ ਜੋਸ਼ ਹੁੰਦਾ ਸੀ, ਪਿੱਛੇ ਸਟੂਡੈਂਟ ਪੂਰਾ ਲਾਉਂਦੇ ਸੀ।
ਭਾਈ ਸ਼ੇਰ ਨਾਲ ਹੀ ਆਉਣ ਦੋ।
SOPU party ਜਿੰਦਾਬਾਦ, SOPU party ਜਿੰਦਾਬਾਦ। Thank you.
ਕਿਆ ਬਾਤ ਹੈ, ਜੋਸ਼।